ਬਾਸਪਾਲ ਸਿੰਘ ਖਹਿਰਾ ਦੇ ਵਾਸਤੇ ਡੇਟ ਰਾਤ ਇੱਕ ਕਰਦੇ ਆ ਮੈਂ ਤਾਂ ਕੇਵਲ ਅੱਜ ਤੁਹਾਨੂੰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਪਹਿਲਾ ਆਗਾਜ਼ ਸ਼ੁਰੂਆਤ ਕਰਨ ਆਤੇ ਆਇਆ ਹਾਂ ਪਰ ਸਪਾਲ ਸਿੰਘ ਖਹਿਰਾ ਕਿਸੇ ਜਾਣ ਪਛਾਣ ਦੇ ਮਹਤਾਜ ਨਹੀਂ ਇਹ ਬੜੀ ਫੈਸਲਾਖੁਨ ਤੇ ਨਰਾਇਕ ਲੜਾਈ ਹੈ ਅਗਰ ਇਹ ਫੈਸਲਾ ਕੋਲੋਂ ਨਰਾਇਕ ਲੜਾਈ ਦੇ ਵਿੱਚ ਤੁਸੀਂ ਖੁੱਝ ਗਏ ਪੰਜਾਬ ਦੇ ਲੋਕੋ ਫੇਰ ਸਮਝ ਲਓ ਪੰਜਾਬ ਆ ਗਿਆ ਲੋਕ ਮਜਾਕੀਆਂ ਤੌਰ ਤੇ ਤੁਸੀਂ ਮਗਰਲੀ ਸਰਕਾਰ ਬਣਾਤੀ ਬਦਲਾਅ ਦੇ ਮੁੱਦੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬਣੇ ਧੂੜੀ ਤੋਂ ਬਣੇ ਬਹੁਤ ਵੱਡੀ ਭਾਰੀ ਤਦਾਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਜਿਠਾਇਆ ਲੋਕ ਹਜੇ ਇਸ ਕਾ ਨੂੰ ਹਜੇ ਮੈਨੂੰ ਲੱਗਦਾ ਚੰਗੀ ਤਰ੍ਹਾਂ ਵਿਚਾਰ ਨਹੀਂ ਕਰਦੇ ਪੱਤਰਕਾਰ ਸਾਥੀ ਬੈਠੇ ਆ ਤੁਹਾਨੂੰ ਲੱਗਦਾ ਕਿ 50 ਸਾਲਾਂ ਬਾਅਦ ਫੇਰ ਸਰਕਾਰ ਬਦਲੀ ਜਾਏਗੀ ਬਿਲਕੁਲ ਤੁਸੀਂ ਤਿੰਨ ਸਾਲਾਂ ਨੂੰ ਸਰਕਾਰ ਬਦਲ ਦਿਓਗੇ ਲੇਕਿਨ ਇਹ ਹਰ ਜਾਨਾ ਮਗਰਲੇ 25 ਸਾਲ ਤੱਕ ਉੱਗਣਾ ਪੈਣਾ ਕਿਉਂਕਿ ਤੁਹਾਡਾ ਪੰਜਾਬ ਇਹਨਾਂ 5 ਸਾਲਾਂ 'ਚ 25 ਬੜੇ ਮਗਰ ਚਲਾ ਗਿਆ ਜਿਹੜੇ ਕੰਮ ਇਹ 5 ਸਾਲਾਂ 'ਚ ਕਿਸੇ ਸਰਕਾਰ ਨੇ ਕਿਸੇ ਨਮਾਇंदे ਨੇ ਕਰਨੇ ਸੀ ਉਹ ਹੁਣ 25 ਸਾਲ ਮਗਰ ਚਲੇ ਗਏ ਨੇ ਕਿਉਂਕਿ ਇੱਕ ਇੱਕ ਸਾਲ ਬੜਾ ਕੀਮਤੀ ਹੈ ਤੁਹਾਡੇ ਬਦਾਅ ਦੇ ਫੈਸਲੇ ਨਾਲ ਇਹ ਵੱਡਾ ਨੁਕਸਾਨ ਹੋਇਆ ਹੈ 5 ਸਾਲ ਦਾ ਸਮਾਂ 3 2 ਸਾਲ ਤਾਂ ਨਿਕਲ ਗਏ ਨੇ 2.5 ਸਾਲ 2.5 ਸਾਲ ਹੋ ਰਹਿ ਗਏ ਨੇ ਬੀਤ ਜਾਂਦਾ ਹੈ ਔਰ ਸਾਡੇ ਲੀਡਰਾਂ ਨੂੰ ਤਾਂ ਇਹ ਕਿੰਨਾ ਸਾਲ 5 ਸਾਲ ਆਉਂਦਿਆਂ ਦਾ ਪਤਾ ਵੀ ਨਹੀਂ ਲੱਗਦਾ ਲੇਕਿਨ ਪੰਜਾਬ ਵਿਛੇ ਚਲਾ ਗਿਆ ਇਹ ਇਸ ਕਰਕੇ ਮੈਂ ਫੈਸਲਾ ਕੁੰਤੇ ਨਿਰਣਾਇਕ ਲੜਾਈ ਮੈਂ ਇਸ ਕਰਕੇ کیا ਕਿ ਅਗਰ ਸੁਖਪਾਲ ਸਿੰਘ ਖੇੜਾ ਸੰਗਰੂਰ ਦੀ ਤਰਤੀ ਤੋਂ ਜਿੱਤ ਜਾਂਦੀ ਸੱਚੇ ਬਾਦਸ਼ਾਹ ਦੀ ਕਿਰਪਾ ਹੋ ਜਾਂਦੀ ਹੈ ਇਹ ਕੋਈ ਕਥਕਥਮੀ ਨਹੀਂ ਕਿ ਪੰਜਾਬ ਦੇ ਹਰ ਮੁੱਦੇ ਤੇ ਸੁਪਾਤ ਸਿੰਘ ਖਹਿਰਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕਰੇਗਾ ਔਰ ਗੂੰਜੇਗਾ ਇਹ ਕਿਸੇ ਵਿਅਕਤੀ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਕੋਈ ਐਸਾ ਮੁੱਦਾ ਵੇਖਦਾ ਹੈਗਾ ਜਿਹੜਾ ਕਈ ਚੱਕੇਗਾ ਔਰ ਇਹਨੂੰ ਜਿਤੌ ਇਹਨਾਂ ਨੂੰ ਜਿਤੌਂ ਦੇ ਨਾਲ ਕੀ ਹੋਣੇ ਗੱਲ ਸਿੱਧਾ ਸਿੱਧਾ ਲੜਾਈ ਨਰਿੰਦਰ ਮੋਦੀ ਜੀ ਦੇ ਨਾਲ ਹੈ ਜਿਹੜਾ ਦੇਸ਼ ਦੇ ਨਕਸ਼ੇ ਤੋਂ ਪੰਜਾਬ ਹਟਾਉਣਾ ਚਾਹੁੰਦਾ ਹੈ ਜਿਹੜਾ ਪੱਕੀ ਪਹਿਚਾਨ ਹਟਾਉਣਾ ਚਾਹਦਾ ਹੈ ਜਿਹੜਾ ਸਿੱਖਾਂ ਨੂੰ ਠੀਕਿਆ ਕਲਕੱਤੇ ਦੇ ਵਿੱਚ ਇੱਕ ਆਈਪੀਐਸ ਸਿੱਖ ਨੌਜਵਾਨ ਸਾਥੀ ਨੌਜਵਾਨ ਮੁੰਡਾ ਜਿਹਨੂੰ ਦੋ ਬੀਜੇਪੀ ਦੀਆਂ ਕਾਰਜਕਰਤਾ ਜਿਨ੍ਹਾਂ ਨੇ ਫੁੱਲ ਦਾ ਨਿਸ਼ਾਨ ਗਲੇ 'ਚ ਪਸਰ ਲਾਇਆ ਸੀ ਕਿਹਾ ਉਹਨਾਂ ਨੇ ਕੀ ਕੀਤਾ ਪਟਾ ਉਹਨਾਂ ਨੇ ਉਹਨਾਂ ਨੇ ਰੋਕਿਆ ਉਹ ਕਹਿੰਦਾ ਆਪ ਖਾਲਿਸਤਾਨੀਓ ਅੱਜ ਪੱਕੀ ਪਹਿਚਾਨ ਖਾਲਿਸਤਾਨ ਦੇ ਨਾਮ ਦੇ ਨਾਲ ਕਰ ਦਿੱਤੀ ਗਈ ਹੈ ਇਸ ਬੀਜੇਪੀ ਦੇ ਕਾਰਨ ਇਸ ਕੌਟੀ ਰਸਾਰਸ ਸਸਤੇ ਸਾਨੂੰ ਇਸ ਕਦਾ ਗਿਲਾ ਹੈ ਸਾਡੇ ਨਾਲ ਧੱਕਾ ਜ਼ੁਲਮ ਜੋ ਮਰਜ਼ੀ ਕਰੋ ਲੇਕਿਨ ਅਸੀਂ ਖਾਲਸਾ ਨਹੀਂ ਨਹੀਂ ਹੈ ਇਹ ਪੰਜਾਬੀ ਹਿੰਦੁਸਤਾਨੀ ਨੇ ਇਹਨਾਂ ਪੰਜਾਬੀਆਂ ਨੇ ਚਰਚਾ ਦੇ ਸ਼ਹਜ਼ਾਦ ਕਰਾਇਆ ਲੜਾਈ ਲੜੀਆਂ ਸਰਹੱਦਾਂ ਤੇ ਅੱਜ ਵੀ ਨੌਜਵਾਨ ਸ਼ਹੀਦ ਹੋਇਆ ਤੁਸੀਂ ਸਾਨੂੰ ਪਿੱਛੇ ਧੱਕਿਆ ਅੱਜ ਇੰਡੀਆ ਗੇਟ ਤੇ ਜਾ ਕੇ ਦੇਖ ਲਓ ਪੰਜਾਬੀਆਂ ਦੇ ਸਰਦਾਰਾਂ ਦੇ ਸਭ ਤੋਂ ਦੇ ਨਾਂ ਜਿਆਦਾ ਨਾਂ ਲਿਖੇ ਪੰਜਾਬੀ ਸੂਰਮੇ ਯੋਧਿਆਂ ਦੇ ਅਗਰ ਲਾਲ ਚਿਲੇਤੇ ਪੇਸ਼ ਦਾ ਪ੍ਰਧਾਨ ਮੰਤਰੀ ਚੰਡਾ ਲਹਿਰਾਉਦਾ ਕਿਉਂ ਪੰਜਾਬ ਦੇ ਸਰਦਾਰਾਂ ਦੀ ਬਦੌਲਤ ਤੇ ਪੰਜਾਬੀਆਂ ਦੀ ਬਦੌਲਤ ਸੋ ਇਸ ਕਰਕੇ ਇਹ ਨਿਰਣਾਇਕ ਲੜਾਈ ਹੈ ਅੱਜ ਸਾਰੀਆਂ ਪਾਰਟੀਆਂ ਨੂੰ ਢਾਵਿਆ ਕਿਸੇ ਨੇ ਮੀਡੀਏ ਨੇ ਫੜ ਲਿਆ ਕਿਸੇ ਨੂੰ ਸੀਬੀਆਈ ਨੇ ਫੜ ਲਿਆ ਕਿਸੇ ਨੂੰ ਇਨਕਮ ਟੈਕਸ ਨੇ ਫੜ ਲਿਆ ਇੱਕ ਤੋਂ ਬਿਆ ਟੀਆਚ ਡੈਲਸ ਦਾ ਇਸ ਵਿੱਚ ਚਾਹੇ ਮਮਤਾ ਗੈਨਰਜੀ ਹੈ ਚਾਹੇ ਸ਼ਰਦ ਕੁਵਾਰ ਹੈ ਚਾਹੇ ਨतीश ਕੁਮਾਰ ਹੈ ਨतीश ਕੁਮਾਰ ਦੇਖੀ ਦੇਖਤੀ ਨੇ ਗੋਟੇ ਦੇਖਤੇ ਪਰ ਸੋ ਚੌਥੇ ਫੋਟੋ ਆਈ ਸੀ ਨतीश ਕੁਮਾਰ ਜੀ ਪਹਿਰੇ ਖੜਾ ਰੇ ਸੀ ਜਿਵੇਂ ਹੋ ਕੇ ਨਰਿੰਦਰ ਮੋਦੀ ਨੇ ਡਰਾ ਲਿਆ ਤੇ ਚਾਹੇ ਕੋਈ ਹੋਰ ਵਿਅਕਤੀ ਹੈ ਇੱਕ ਵਿਅਕਤੀ ਅੱਜ ਬੇਸ਼ਕ ਦੇ ਸਾਹਮਣੇ ਖੜਾ ਹੈ ਰਾਹੁਲ ਗਾਂਧੀ ਜਿਹੜਾ ਆਈਡੀ ਤੋਂ ਨਹੀਂ ਰਿਹਾ ਸੀ ਪੀਆਈ ਤੋਂ ਨਹੀਂ ਰਿਹਾ ਹੈ ਇੰਕਮ ਟੈਕਸ ਤੋਂ ਨਹੀਂ ਰਿਹਾ ਆਕਰ ਖੋਲਿਆ ਵਾਰਨਗ ਮਹਿਰੂ ਦੇ ਖਾਂਡਾ ਤੇ ਉਸ ਵਿਅਕਤੀ ਦਾ ਘਰ ਖੋਲਿਆ 2 ਸਾਲ ਸਜ਼ਾ ਹੋ ਗਈ ਕਿਉਂਕਿ ਕਿਸੇ ਨੂੰ ਮਿੰਟਾਂ 2 ਮਹੀਨੇ 4 ਮਹੀਨੇ ਅੰਦਰ ਗਏ ਲੇਕਿਨ ਰਾਹੁਲ ਜਾਂਦੀ ਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ ਸਦਸਤਾ ਰੱਦ ਕਰ ਦਿੱਤੀ ਗਈ ਲੇਕਿਨ ਛੁਕਿਆ ਨਹੀਂ ਉਹ ਕਹਿੰਦਾ ਬਿਨਾਂ ਮੈਂਬਰ ਆਫ ਪਰਲਮੈਂਟ ਰਾਹੁਲ ਜਾਂਦੀ ਦੇਸ਼ ਦੇ ਵਾਸਤੇ ਅੱਗੇ ਖੜਾ ਹੋਇਆ ਰਹਿਊਗਾ ਸੋ ਅੱਜ ਉਹ ਰਹੀ ਰਹਿਈ ਹੈ ਅਗਰ ਦੇਸ਼ ਨੂੰ ਚੋਣਾ ਹੈ ਸਿੱਧਾ ਸਿੱਧਾ ਆ ठीक किया मुख्य बहुत सारे गए हजार तीन साल हजे हो दो हजार सताई अगली सरकार का फैसला करना की सरकार ने हिसाब किताब करना की कम चंगे की नहीं किए कर लो करना ਮੈਂ ਬਹੁਤ ਵੱਡੀ ਗੱਲ ਕਹਿ ਰਿਹਾ ਜੇ ਫਿਰ ਸੱਤਾ ਚੰਗਾ ਹੋਵੇ ਤਾਂ ਫਿਰ ਅਗਲੀ ਵਾਰੀ 2027 ਵਿੱਚ ਵੇਖੋ ਲਗੀ ਮੈਂ ਇਹ ਪਾਰਲੀਮੈਂਟ ਦੀ ਚੋਣ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਅਕਰ ਕਾਲੀ ਦਾ ਇੱਕ ਤਾਂ ਬੰਦਾ ਜਿੱਤ ਗਿਆ ਤੇ ਠੀਕ ਹੈ ਸਿੱਧੇ ਸਿੱਧੇcourt ਤੇ ਤੁਸੀਂ ਮੋਦੀ ਦੀ ਮਦਦ ਕਰ ਰਹੇ 6 ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬਣਾ ਕੇ ਬੈਠੇ ਕਦੇ ਇਤਵਾ ਵੀ ਆਵਾਸੀ ਲੈਂਦੇ ਦਾ ਮੂੰਹ ਖੋਲਦਾ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਵੇਖਿਆ ਤੇ ਇਹ ਇੱਕ ਬਣਾ ਕੇ ਭੇਜਿਆ ਸੀ ਜਲੰਧਰ ਦੇ ਲੋਕਾਂ ਨੇ। ਆ ਜਲੰਧਰ ਦੇ ਲੋਕਾਂ ਨੇ ਉਹ ਫੁੱਲ ਨਾ ਚਲਾ ਗਿਆ। ਮੇਰੇ ਕਹਿਣ ਤੋਂ ਬਾਅਦ ਅਗਰ ਇੱਕ ਵਿਅਕਤੀ ਅਗਰ ਸੰਗਰੂਰ ਤੋਂ ਤੁਸੀਂ ਵੋਟਾਂ ਪਾਤੀਆਂ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਨਹੀਂ ਗੂੰਜੇਗੀ। ਕੋਈ ਜਣਾ ਫਾਇਦਾ ਨਹੀਂ ਹੋਏਗਾ। ਇੱਕ ਪਾਰਟੀ ਲੜਾਈ ਲੱਗ ਸਕਦੀ ਹੈ ਕਾਂਗਰਸ ਪਾਰਟੀ ਤੇ ਸੁਖਬਾਲ ਸਿੰਘ ਖੈਰਾਂ ਨੇ ਪੱਖੀਆਂ ਉਡੇਟ ਦੇਣੀਆਂ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲੇ। ਔਰ ਤੁਹਾਨੂੰ ਪਤਾ ਲੱਗੇ ਫਕਰ ਮਹਿਸੂਸ ਹੋਏਗਾ ਯਾਤੀ ਦੇ ਹੱਥ ਰੱਖ ਕੇ ਮਹਿਸੂਸ ਕਰੋਗੇ ਕਿ ਅਸੀਂ ਉਸ ਵਿਅਕਤੀ ਨੂੰ ਉਤ ਪਾਈ ਹੈ ਆ ਯਾਰ ਅੱਜ ਸਵਾਦ ਦੇਤਾ ਪੰਜਾਬ ਦੇ ਪੁੱਤ ਨੇ ਸਾਡੇ ਭਰਾੜੇ ਅੱਜ ਪੰਜਾਬੀਆਂ ਦੀ ਗੱਲ ਕੀਤੀ ਹੈ ਖਰੇ ਹੋਂਦੇ ਇਹ ਇਹ ਤੁਹਾਨੂੰ ਮਾਰਨਾ ਚਾਹੀਦਾ ਸੋ ਮੇਰੀ ਤੁਹਾਨੂੰ ਬੇਨਤੀ ਹੈ ਇਹਨਾਂ ਨਾਲ ਤਾਂ ਨਿਪਟ ਨਹੀਂ ਨਿਪਟਦਾ ਇਹ ਤੁਹਾਰਿਆਂ ਨਾਲ ਮੁੱਖ ਮੰਤਰੀ ਸਾਹਿਬ ਨਾਲ ਇਹਨਾਂ ਦੀ ਸਰਕਾਰ ਨਾਲ ਕੋਈ ਇਹਨਾਂ ਦੇ ਕਾਰਜਾਂ ਵਿੱਚ ਕੋਈ ਨਹੀਂ ਵਾਦੇ ਕੀਤੇ ਝੂਠੇ ਜੋ ਇਹਨਾਂ ਨੇ ਪਰਚਾ ਕੀਤਾ ਛੁੱਟ ਗਿਆ ਜੋ ਇਹਨਾਂ ਨੇ ਹਜ਼ਾਰ ਰੁਪਏ ਬੀਬੀਆਂ ਦੇ ਵਾਸਤੇ ਕਿਹਾ ਉਹ ਗੱਲਾਂ ਕਰਨੀ ਏ ਲੇਕਿਨ ਜਿਹੜੇ ਝਾੜੂ ਵਾਲੇ ਵੀ ਹੈ ਕਿਰਪਾ ਕਰਕੇ ਉਹਨਾਂ ਨੂੰ ਜਾ ਕੇ ਦੱਸਣੇ ਕਿ ਸਮਾ ਹੁਣ ਇੱਕ ਨਰਾਇਣ ਚ ਰਹਿਦਾ ਹੈ ਅੱਜ ਪੰਜਾਬ ਦਾ ਕਿਸਾਨ ਬਾਹਰ ਤੇ ਬੈਠਾ ਹੈ ਅੱਜ ਦੇਖ ਲੋ ਹੰਕਾਰੀ ਬੀਜੇਪੀ ਨੇ ਉਹਨੂੰ ਬਾਟਰ ਪੀਟਪਟਾ ਸ਼ੁਕਰਾਨ ਮੰਗਿਆ ਹਜ਼ਾਰਾਂ ਦੀਆਂ ਅੱਖਾਂ ਕਰਦੀਆਂ ਗੋਡੇ ਕਰਦੇ ਬਾਹਾਂ ਤੋੜਦੀਆਂ ਲੇਕਿਨ ਬਾਰਡਰ ਵੀ ਕੱਪੜ ਦਿੱਤਾ ਜਿੱਦੇ ਮੋਦੀ ਆਇਆ ਤੀਜੀ ਵਾਰੀ ਜੇ ਫੁੱਟਾ ਦਾ ਕਾਦਸਾ ਅਨਹੋਣੀ ਹੋ ਗਈ ਜੇ ਅਨਹੋਣੀ ਹੋ ਗਈ ਔਰ ਜੇ ਪੰਜਾਬ ਚੋਂ ਕਿਸੇ ਹੋਰ ਪਾਰਟੀ ਦਾ ਵਿਅਕਤੀ ਜਿੱਤ ਗਿਆ ਅਕਾਲੀ ਦਲ ਦਾ ਜਾਂ ਝਾੜੂ ਵਾਲਿਆਂ ਦਾ ਤਾਂ ਤੁਸੀਂ ਕਦੇ ਆਪੇ ਆਪ ਨੂੰ ਮਾਫ ਨਹੀਂ ਕਰ ਸਕੋਗੇ ਜੇ ਅਨਹੋਣੀ ਹੋ ਗਈ ਤਰਪੋ ਕੀ ਜੇ ਪੰਜਾਬ ਦੇ ਕਿਸਾਨਾਂ ਨੂੰ ਕਰਾਚੋ ਬਾਹਰ ਨਿਕਲ ਦੇਵੇ ਤਾਂ ਰਾਜੀ ਮੜਿੰਦਾ ਨਾ ਬਣੋ ਇੱਥੇ ਲੜਾਈ ਹੋਏਗੀ ਇੱਥੇ ਪੰਜਾਬ ਦਾ ਪਾਣੀ ਕਿਹੜਾ ਹੈ ਤੁਹਾਡੇ ਸਾਹਮਣੇ ਤੁਹਾਡੀ ਅੱਖਾਂ ਦੇ ਸਾਹਮਣੇ ਜਾਏਗਾ ਐਸਆਈਰ ਦੇ ਰਾਹੀਂ ਫੌਜ ਲਾ ਕੇ ਜਿਹੜਾ ਇਹਨਾਂ ਦਾ ਨਜ਼ਰੀਆ ਹੈ ਸੁਪਰੀਮ ਕੋਰਟ ਨੂੰ ਫਾਈਲ ਭੇਜੀ ਹੈ ਜਿਹੜਾ ਫੈਸਲਾ ਆਪ ਕਰਨਾ ਸੀ ਤਾਂ ਕਿਉਂ ਸੁਪਰੀਮ ਕੋਰਟ ਤੋਂ ਫੈਸਲਾ ਕਰਾਉਣਗੇ ਹੋਏਗਾ ਤਾਂ ਫਿਰ ਕਹਿੰਗੇ ਜੀ ਅਸੀਂ ਪੰਜਾਬ ਦਾ ਪਾਣੀ ਹੋਰ ਮਜਬੂਰੀ ਹੈ ਦੇਣਾ ਇਹ ਫੈਸਲਾ ਤੁਸੀਂ ਲੈਣਾ ਹੈ ਕਾਂਗਰਸ ਪਾਰਟੀ ਨੇ ਕਿ 1977 ਚ ਐਮਐਸਪੀ ਅਸੀਂ ਸ਼ੁਰੂਆਤ ਕੀਤੀ ਸੀ ਐਮਐਸਪੀ ਦੀ ਲੀਗਲ ਗਾਰੰਟੀ ਰਾਹੁਲ ਕਾ ਵੀ ਰੱਖਿਆ ਕਿ ਅਸੀਂ ਕਿਸਾਨਾਂ ਦੀ ਦੇਵਾਂਗੇ ਇਹ ਫੈਸਲਾ ਲੈ ਕੇ ਬੜਾ ਵੱਡਾ ਫੈਸਲਾ ਸੋ ਮੇਰੇ ਸਤਕਾਰਯੋਗ ਭਰਾਓ ਜਿਆਦਾ ਸਮਾਂ ਲੈਂਦਾ ਹੋਇਆ ਹੁਬ ਤੁਹਾਡੇ ਹਵਾਲੇ ਮਥਨ ਸਾਥੀਓ ਉਹ ਖੇਰਾ ਸਾਥ ਇੰਪੈਕਟ ਇਹ ਕਾਂਗਰਸ ਪਾਰਟੀ ਦੀ ਚ ਇਹ ਹੁਣ ਸੰਨੂਰ ਆ ਗਿਆ ਦੇ ਹੱਥੋਂ ਇੱਕ ਸੀਟ ਇੱਕ ਸੀ ਸੰਗਰੂਰ ਦੀ ਇੱਕ ਸੀਟ ਮਰ ਲੀਆਂ ਪਾਰਾ ਕੀ ਹੈ ਜੇ ਇੱਕ ਜਿੱਤੇ ਤਾਂ ਸਮਝੋ ਪਾਰਾ ਥਾਤੇ ਹੋਰ ਜੱਟ ਕਰਦੇ ਇੱਕ ਇੱਕ ਦੀ ਦੋ ਨਿਸ਼ਾਨੇ ਕਰਦੇ ਐਸਾ ਰਹਿਣਾ ਬੰਦੇ ਇੱਥੇ ਤੇ ਦੋਵੇਂ ਟੈਠੇ ਨਹੀਂ ਕਰਦੇ ਦਿੱਲੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰੇ ਸੇ ਹੁਣ ਫੈਸਲਾ ਹੋ ਗਿਆ ਰੇ ਖੇੜਾ ਸਾਹਿਬ ਤੋਂ ਪਹੁੰਚਿਆ ਨਹੀਂ ਜਾਣਾ ਬੜਾ ਵੱਡਾ ਅਲਕ ਹੈ ਖੇੜਾ ਸਾਹਿਬ ਹਰੇਕ ਦੇ ਘਰੇ ਨਹੀਂ ਆ ਸਕਦੇ 13 ਲੱਖ ਡਿੱਕੀ ਗਾਇਓ ਸਾਡੇ ਪੰਜਾਬੀਆਂ ਛੇ ਵੀ ਬੜੀ ਇਹ ਵੀ ਬੜੀ ਦਿੱਕਤ ਹੈ ਹਰੇ ਕਹਿੰਦਾ ਆਇਆ ਨਹੀਂ ਸਾਡੇ ਤਾਂ ਅਸੀਂ ਨਹੀਂ ਪਹੁੰਚਦੇ ਬੋਟੇ ਹਰੇਕ ਨਹੀਂ ਆ ਸਕਦੇ ਸਾਨੂੰ ਟੇਢੀ ਫੁੱਟੀ 13 ਲੱਖ ਮੋਟਰ ਹੈ 13 ਲੱਖ ਲੋਕਾਂ ਕੋਲੇ ਹਰੇ ਕੋਲੇ ਪਹੁੰਚ ਨਹੀਂ ਕੀਤੀ ਜਾਣੀ ਹਰੇਕ ਨੂੰ ਸੁਪਾਰ ਖੇੜਾ ਬਣ ਕੇ ਅਕਬੀਰ ਕੋਲਟੀ ਭਰ ਕੇ ਮਦਾਨੇ ਜੰਗ ਦੇ ਵਿੱਚ ਆਖ ਕੁਟ ਨਾ ਪੈਣੇ ਤੇਰਾ ਵੀ ਕੀ ਜਾਇਓ ਕਿ ਐਵੇਂ ਮਿੱਟਾ ਕਰਾਈ ਜਾਓ ਦੁੱਧ ਵੀ ਦੇਣਾ ਹੋਵੇ ਤੇ ਬੱਕਰੀਆਂ ਉਹ ਮਿੰਗਲਾ ਕੋਲ ਕੇ ਦਿਓ ਇਹਦਾ ਕੋਈ ਫੇਰ ਨਹੀਂ ਐ ਚੋਟੀ ਕਲਾ ਨਾਲ ਪਿੱਡ ਸਾਫ ਕਰਕੇ ਐ ਲੜਾਈ ਲੜਨੀ ਬਾਕੀ ਨਿਭਰਾ ਤੇ ਇਲਜ਼ਾਮ ਨੂੰ ਵਿਚਾਰਿਆਂ ਦੇ ਐਵੇਂ ਲੜਵੀ ਜਾਂਦੇ ਕਈ ਆਈ ਕੋਈ ਸੱਚੇ ਦਿਨ ਉਹ ਵੀ ਮਦਦ ਕਰੇ ਤਾਂ ਫੇਰ ਵੀ ਕੋਈ ਨਾ ਕੋਈ ਪਰ ਤੁਸੀਂ ਨਿਸ਼ਾਨ ਸਿੱਧਾ ਇਹ ਤੇ ਸਾਫ ਤੇ ਚਰਦੀ ਕਲਾਚ ਰੱਬ ਨੂੰ ਤੁਸੀਂ ਕਿਸੇ ਨੂੰ ਜਵਾਬ ਦੇ ਨਹੀਂ ਹੈ ਆਦਮੀ ਰੱਬ ਨੂੰ ਜਵਾਬ ਦੇ ਜਾ ਤਾਂ ਦੁਨੋਆ ਦੀ ਸੇਨਾ ਇਹ ਜਿਹਨੂੰ ਦੁਰਾਓ ਤਾਂ ਇਨਸਾਫ ਕਰਕੇ ਦੁਰੋਕੋ ਕਿ ਵੇਖਦਾ ਕੋਈ ਨਹੀਂ ਰੱਬ ਤੁਹਾਨੂੰ ਵੇਖ ਰਿਹਾ ਉਹ ਦੋਸ ਵੇਖ ਕੀ ਆ ਕਿੰਨਾ ਬੰਦਾ ਮਾੜਾ ਤੇ ਖੁੱਟਾ ਆਦਮੀ ਹੈ ਔਰ ਇੱਕ ਦੂ ਪਾਪੀ ਬੰਦਾ ਕੀ ਹੋਏਗਾ ਉਹ ਬੰਦੇ ਬਹੁਤੇ ਕੰਮ ਜੱਬ ਨਹੀਂ ਹੁੰਦੇ ਡੇਢ ਬਤੇ ਇਹ ਕਰਦੇ ਠੀਕ ਹੈ ਕਿਸੇ ਬਾਰੇ ਕੋਈ ਵਿਚਾਰ ਐਸਾ ਹੋ ਸਕਦਾ ਹੈ ਕਿ ਹੋ ਸਕਦਾ ਹੈ ਸਾਹਮਣੇ ਵਾਲਾ ਬਹੁਤ ਸੱਚਾ ਕੀ ਹੋਵੇ ਹੋਰ ਤਰੱਕੀ ਦਾ ਕਾਰਨ ਕੀ ਹੈ ਲਾਗ ਸੰਗੀ ਪਲਾਟ ਪ੍ਰਧਾਨ ਸਾਹਿਬ ਤਰੱਕੀ ਦਾ ਕਾਰਨ ਕੀ ਹੈ ਬਤਾਏ ਤਰੱਕੀ ਦਾ ਕਾਰਨ ਹੈ ਜੀਰੇ ਮੰਜ ਘੋਟ ਹੈ ਉਹ ਜ਼ਿੰਦਗੀ ਚ ਤਰੱਕੀ ਨਹੀਂ ਕਰ ਸਕਦਾ ਤਰੱਕੀ ਉਹ ਹੀ ਕਰਦੇ ਹੈ ਜਿਹੜਾ ਦਿਲ ਹੈ ਸਿੱਧੇ ਤੌਰ ਤੇ ਸਾਫ ਰਹਿੰਦਾ ਉਹ ਜ਼ਿੰਦਗੀ 'ਚ ਤਰੱਕੀ ਕਰਦਾ ਹੈ ਇੱਕ ਹੀ ਗੁਣ ਹੈ ਇੱਕ ਹੀ ਲੋਕ ਹੈ ਉਹ ਇੱਕ ਸ਼ਬਦ ਹੈ ਕੀਤਾ ਲੋੜੀਆ ਕੰਮ ਸੋ ਹਰ ਪੈ ਆਖਿਆ ਕਾਰਜ ਦੇ ਸਵਾਰ ਸਤਗੁਰ ਸਤ ਸਾਚੀ ਹੈ ਸੱਚੇ ਬਾਦਸ਼ਾਹ ਦੀ ਕਿਰਪਾ ਹੋਗੀ ਜਿਹਨੋ ਸੋ ਪੈਸੇ ਦਾ ਤਾਂ ਨਾਲ ਮੋਤੇ ਨਾਲ ਇਹ ਕਿਰਪਾ ਨਹੀਂ ਹੁੰਦੀ ਇਹ ਮਨ ਸਾਫ ਨਾ ਸੋ ਚੰਗੇ ਬੰਦਿਆਂ ਤੇ ਸੱਚੇ ਬਾਦਸ਼ਾਹ ਕਿਰਪਾ ਕਰ ਦਿੰਦਾ ਹੈ ਮੈਨੂੰ ਲੱਗਦਾ ਸਾਨੂੰ ਕਿਸੇ ਦੀ ਕਰਨ ਦੀ ਲੋੜ ਨਹੀਂ ਸਾਨੂੰ ਆਪ ਦਾ ਮਿਸ਼ਨ ਤੇ ਆਪ ਦਾ ਨਾਂ ਤੇ ਆਪ ਦੀ ਗੱਲ ਤੇ ਸੱਡੀ ਲੋਕਾਂ ਨੂੰ ਲੋੜ ਹੈ ਲੋਕ ਆਪੇ ਆਪ ਕਾਫਲਾ ਬਣਾ ਕੇ ਤੁਹਾਡੇ ਪਿੱਛੇ ਤੋਂ ਬੈਠੇ ਇੱਕ ਖੇੜਾ ਸਾਹਿਬ ਕਹਿਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਮੈਂ ਨਦੀ ਵਕਾਲਤ ਨਹੀਂ ਕੀਤੀ ਮੈਂ ਇਸ ਗੱਲ ਦੀ ਮਾਫੀ ਮੰਗਦਾ ਇਹ ਵਗਦੀ ਵਰਦੀ ਅੱਗ ਦੇ ਵਿੱਚ ਜਦੋਂ ਸਾਰੇ ਛੱਡ ਕੇ ਮਰਾਂਟ ਪਾ ਚਗੇ ਉਦੋਂ ਇਹਨਾਂ ਦੋਵਾਂ ਨੇ ਮੀਆਂ ਬੀਬੀ ਨੇ ਕਿਹਾ ਕਿ ਨਾ ਬਾਈ ਤੂੰ ਸਾਨੂੰ ਜਿੱਥੇ ਹੁਕਮ ਲਾਵੇਂਗਾ ਅਸੀਂ ਉੱਥੇ ਖੜਾ ਕੇ ਫੇ ਚੋਣ ਲੜਾਂਗੇ ਮੈਨੂੰ ਡਰ ਸੀਗਾ ਵੀ ਇਹ ਕਹਿਣ ਗਿਆ ਸੀ ਕਿਉਂ ਲੜੀਏ ਚੋਣ ਸਾਹਮਣੇ ਕੰਦ ਦੇ ਲਿਖਿਆ ਪਿਆ ਸੀ ਵੀ ਚੋਣ ਹਾਰਨੇ ਸਾਹਮਣੇ ਉਹ ਘੋੜੇ ਦੇ ਚੜ ਕੇ 92 ਸੀਟਾਂ ਲੈ ਕੇ ਆਇਆ ਸੀ ਮੁੱਖ ਮੰਤਰੀ ਮੁੱਖ ਮੰਤਰੀ ਇਥੋਂ ਦਾ ਤੇ ਸਾਰੇ ਤੇ ਸਾਰੇ ਐਮਐਲਏ ਕੋਈ ਬੰਦਾ ਇਹ ਜ਼ੁਰਤ ਨਹੀਂ ਕਰਦਾ ਸੀ ਇਸ ਵਿਅਕਤੀ ਦੇ ਤੇ ਇਹ ਵੀ ਸਾਡੀ ਭੈਣ ਨੇ ਹੋ ਸਕਦਾ ਕੱਲ ਸਾਡੇ ਕਿਲੇ ਨੇ ਲੇਕਿਨ ਇਹਨਾਂ ਦੋਆ ਨੀਆ ਬੀਬੀ ਨੇ ਜ਼ੁਰਤ ਕਰਕੇ ਉਸ ਵੇਲੇ ਵਰਦੀ ਵਰਦੀ ਅਗਰੇ ਵਿੱਚ ਖੜੇ ਹੋ ਕੇ ਇੱਕ ਡਾ ਕੇ ਮੁਕਾਬਲਾ ਕੀਤਾ ਮੈਂ ਇਸ ਕਜ਼ਾ ਇਹਨਾਂ ਦਾ ਮਸ਼ਕੂਰ ਹੈ ਤਾਬਿਆਦਾਰ ਹੈ ਪਰ ਕੁਨੇ ਗਾ ਰਹੇ ਮੈਂ ਵਾਦਾ ਕੀਤਾ ਸੀ ਇਹਨਾਂ ਲੋਕਾਂ ਨੂੰ ਮੈਂ ਵਾਦਾ ਕੀਤਾ ਸੀ ਮੈਂ ਇਸ ਗੱਲ ਦੀ ਮਾਫੀ ਮੰਗਦਾ ਪਰ ਹੀ ਸਾਡੀ ਸਾਥ ਸੰਗਤ ਕਿ ਅੱਜ ਤੁਸੀਂ ਚੋਣ ਲੜ ਰਹੇ ਹੋ ਤੇ ਅਗਲੀ ਵਾਰੀ ਜਿਹੜੀ ਚੋਣ ਹੋਏਗਾ ਉਹ ਤੁਸੀਂ ਲੜੋ ਪਰ ਲੇਕਿਨ ਜੋ ਪਾਰਟੀ ਦਾ ਫੈਸਲਾ ਹੈ ਅਸੀਂ ਉਹ ਵੀ ਸਾਰੇ ਇਹਨਾਂ ਨੇ ਸਿਰ ਝਕਾਣੇ ਹੈ ਪਰ ਇਸ ਗੱਲ ਦਾ ਕਾਂਗਰਸ ਦਾ ਪ੍ਰਧਾਨ ਬੁਨੇਕਾਰ ਵੀ ਹੈ ਪਰ ਥੋਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹੈ ਇਹਨਾਂ ਇੱਕ ਸ਼ਬਦਾਂ ਨਾਲ ਹਾਜ਼ਰੀ ਕਰਿਓ ਪਰਮਾਨ ਬਾਹਿਰੂਦੀਖਾ ਖਾਨ ਸਾਹਿਬ ਬਾਹਿਰੂਦੀਖੇ ਸਰਦਾਰ ਸੁਪਾਲ ਸਿੰਘ ਖੈਰਾ ਦੇ ਵਾਸਤੇ ਦੇਖ ਰਾਹ ਠਿਕ ਕਰਦੇ ਮੈਂ ਤਾਂ ਕੇਵਲ ਅੱਜ ਤੁਹਾਨੂੰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਪਹਿਲਾ ਆਗਾਜ਼ ਸ਼ੁਰੂਆਤ ਕਰਨ ਵਾਸਤੇ ਆਇਆ ਹਾਂ ਕੱਦ ਸਬਾਤਨ ਖੈਰਾ ਕਿਸੇ ਜਾਣ ਪਛਾਣ ਦੇ ਮਤਾਜ ਨਹੀਂ ਇਹ ਬੜੀ ਫੈਸਲਾਕੁਨ ਤੇ ਨਰਨਾਇਕ ਲੜਾਈ ਹੈ ਅਗਰ ਇਹ ਫੈਸਲਾ ਕੋਲਰ ਨਰਨਾਇਕ ਲੜਾਈ ਦੇ ਵਿੱਚ ਤੁਸੀਂ ਖੁੱਝ ਗਏ ਪੰਜਾਬ ਦੇ ਲੋਕੋ ਫੇਰ ਸਮਝ ਲਓ ਪੰਜਾਬ ਅਦਰਵਾਇਜ਼ ਵੀ 25 ਸਾਲ ਮਗਰ ਚਲਾ ਗਿਆ ਲੋਕ ਮਜ਼ਾਕੀਆ ਤੌਰ ਤੇ ਤੁਸੀਂ ਮਗਰਲੀ ਸਰਕਾਰ ਬਣਾਤੀ ਬਦਲਾਅ ਦੇ ਮੁੱਦੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬਣੇ ਧੂੜੀ ਤੋਂ ਬਣੇ